Brar dairyfarm ਛਪੰਜਾ ਵੀਹ ਤੇ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਤੇ ਇਹ ਆਪਣਾ ਉਹੀ ਥਾਂ ਜਿੱਥੇ ਸਿਰ ਤੇ ਵਾਲਾਂ ਵਾਂਗੂ ਗੁੱਲੀ ਡੰਡਾ ਸੀਗਾ। ਜਿਹੜੇ ਸੱਜਣਾਂ ਨੇ ਆਪਣੀ ਪੁਰਾਣੀ ਵੀਡੀਓ ਵੇਖੀ ਉਹ ਤਾਂ ਜਾਣਦੇ ਹੀ ਹੋਣਗੇ, ਤੇ ਜਿਹੜੇ ਮਿੱਤਰ ਆਪਣੀ ਵੀਡੀਓ ਤੇ ਨਵੇਂ ਆਏ ਉਹ ਆਪਣੀ ਆਪਣਾ ਜਿਹੜਾ ਚੈਨਲ ਖੋਲ੍ਹ ਕੇ ਆ ਉਹ 'ਚ ਆਪਣੀਆਂ ਦੋ ਤਿੰਨ ਪੁਰਾਣੀਆਂ ਵੀਡੀਓ ਪਾਈਆਂ, ਉਹ ਆਪਣੀਆਂ ਵੀਡੀਓ ਚੈੱਕ ਕਰ ਸਕਦੇ ਆ। ਤੇ ਇੱਥੇ ਜਿਹੜਾ ਸਿਰ ਦੇ ਵਾਲਾਂ ਵਾਂਗੂ ਗੁੱਲੀ ਡੰਡਾ ਸੀ ਤੇ ਇਹਦਾ ਇੱਕ ਸੌ ਇੱਕ ਪਰਸੈਂਟ ਹੱਲ ਜਿਹੜਾ ਹੋ ਗਿਆ, ਸਾਰਾ ਗੁੱਲੀ ਡੰਡਾ ਉਹ ਖਤਮ ਹੋ ਗਿਆ। ਤੇ ਇੱਥੇ ਸਾਰਾ ਗੁੱਲੀ ਡੰਡਾ ਸੀ ਆਹ ਥਾਂ ਤੇ, ਐਂ ਜੜ੍ਹ ਤੋਂ ਨਸ਼ਟ ਕਰ ਦਿੱਤਾ। ਤੇ ਇਹ ਸੀਗੀ ਦਵਾਈ ਅੰਬਰੀਵਾ। ਫ ਰੇਟ ਇਹਦਾ ਜ਼ਿਆਦਾ ਜ਼ਰੂਰ ਆ, ਪਰ ਇਹ ਪੈਸੇ ਲਾਇਆਂ ਦਾ ਇਹ ਮੁੱਲ ਮੋੜਦੀ ਆ। ਇੱਥੇ ਕਣਕ ਹੋਣ ਦੀ ਝਾਕ ਨਹੀਂ ਸੀਗੀ, ਤੇ ਕਿਉਂਕਿ ਗੁੱਲੀ ਡੰਡੇ ਨੇ ਲੋਹੜਿਆਂ ਦਾ ਬੀਜ ਲੈ ਆਉਣਾ ਸੀ ਤੇ ਕਣਕ ਨੂੰ ਉਹਨੇ ਹੋਣ ਹੀ ਨਹੀਂ ਦੇਣਾ ਸੀ। ਤੇ ਹੁਣ ਆਹ ਤੁਸੀਂ ਵੇਖ ਸਕਦੇ ਹੋ ਜੜ੍ਹ ਤੋਂ ਖਾਤਮਾ ਕਰ ਦਿੱਤਾ। ਜਿਹੜੀਆਂ ਦੂਜੀਆਂ ਦਵਾਈਆਂ ਐਕਸਲ ਟੌਪ ਲੀਡਰ ਆਪਾਂ ਨਾਮ ਵੀ ਲੈ ਦਿੰਦੇ ਹਾਂ, ਆਪਾਂ ਨੂੰ ਕੋਈ ਡਰ ਨਹੀਂ ਕਿਸੇ ਦਾ, ਉਹ ਵੀ ਆਪਾਂ ਛਿੜਕੀਆਂ ਸੀ, ਉਹਨਾਂ ਦਾ ਜ਼ੀਰੋ ਰਿਜ਼ਲਟ ਆਇਆ। ਤੇ ਇਹਨੇ ਤਾਂ ਐ ਮਿੱਟੀ ਵਿੱਚ ਹੀ ਮਿਲਾ ਦਿੱਤਾ ਸਾਰਾ ਕੁਛ। ਤੇ ਕਣਕ ਹੁਣ ਵਧੀਆ ਹੋ ਜੂਗੀ। ਤੇ ਇੱਥੇ ਗੁੱਲੀ ਡੰਡਾ ਜ਼ਿਆਦਾ ਸੀ, ਕਣਕ ਘੱਟ ਸੀਗੀ। ਤੇ ਹੁਣ ਤੁਸੀਂ ਵੇਖ ਸਕਦੇ ਹੋ ਕਣਕ ਹਰੀ ਭਰੀ ਆ ਤੇ ਕਣਕ ਨਾਲ ਹੀ ਰਲ ਗਈ। ਆਹ ਵੇਖੋ, ਇੱਥੇ ਉੱਗੀ ਘੱਟ ਸੀ ਥੋੜ੍ਹੀ ਜਿਹੀ, ਆ ਪਾੜੇ ਸੀ ਵਿੱਚ, ਤਾਂ ਤੁਹਾਨੂੰ ਲੱਗਦਾ ਹੋਊਗਾ ਵੀ ਘੱਟ ਆ, ਪਰ ਉਹਦਾ ਰਿਜ਼ਲਟ ਬਹੁਤ ਵਧੀਆ, ਐ ਖਾਤਮਾ ਹੀ ਕਰ ਦਿੱਤਾ ਵਾਹਣ ਚੋਂ। ਇੱਥੇ ਤਿੰਨ ਚਾਰ ਸਾਲ ਹੋ ਗਏ ਵੀਰ ਦਾ ਆਉਂਦਾ ਸੀ ਤੇ ਬਹੁਤ ਵਧੀਆ ਦਵਾਈ ਆ। ਜਿਨ੍ਹਾਂ ਨੇ ਹਜੇ ਬਹੁਤ ਜ਼ਿਆਦਾ ਗੁੱਲੀ ਡੰਡਾ ਉਹ ਇਹਨੂੰ ਜ਼ਰੂਰ ਟਰਾਈ ਕਰੋ, ਤੇ ਦੂਸਰੇ ਜਿਨ੍ਹਾਂ ਦੇ ਮਾੜਾ ਮੋਟਾ ਉਹ ਨਾ ਕਰਨ, ਕਿਉਂਕਿ ਕਣਕ ਨੂੰ ਮਾੜਾ ਮੋਟਾ ਧੱਕਾ ਕਰਦੀ ਹੈ। ਕਿੱਲੇ ਦੀ ਡੋਜ਼ ਤੁਸੀਂ ਡੇਢ ਕਿੱਲੇ 'ਚ ਪਾ ਸਕਦੇ ਹੋ। ਤੇ ਤੁਸੀਂ ਵੇਖ ਸਕਦੇ ਹੋ ਇਹ ਆਪਾਂ ਇੱਥੇ ਲਾਇਆ ਸੀ ਟਰਾਇਲ, ਤੇ ਕਣਕ ਬਿਲਕੁਲ ਨਾਲ ਰਲ ਚੁੱਕੀ ਆ ਤੇ ਗੁੱਲੀ ਡੰਡੇ ਦਾ ਪ੍ਰੋਪਰ ਖਾਤਮਾ ਹੋ ਗਿਆ। ਆ ਸਾਰੇ ਜਿਹੜੇ ਵਿਚਾਲੇ ਸਿਆੜ ਆ, ਇਹ ਸਾਰੇ ਗੁੱਲੀ ਡੰਡੇ ਨਾਲ ਭਰੇ ਸੀਗੇ। ਤੇ ਤੀਹਾਂ ਦਿਨਾਂ ਦੇ ਵਿੱਚ ਵਿੱਚ ਇਹ ਬਾਅਦ ਚੋਂ ਵੀ ਨਹੀਂ ਉੱਗਣ ਦਿੰਦੀ ਕੋਈ ਵੀ ਗੁੱਲੀ ਡੰਡਾ। ਆ ਤੁਸੀਂ ਮਾੜਾ ਮੋਟਾ ਤੁਹਾਨੂੰ ਦਿਖਦਾ ਹੋਊਗਾ ਗੁੱਲੀ ਡੰਡੇ ਦਾ ਨਾਮੋ ਨਿਸ਼ਾਨ, ਬਿਲਕੁਲ ਮਿੱਟੀ 'ਚ ਮਿਲਾ ਦਿੱਤਾ। ਤੇ ਐਫ ਐਮ ਸੀ ਦੀ ਅੰਬਰੀਵਾ ਸੀਗੀ ਦਵਾਈ। ਤੇ ਆਪਾਂ ਕਿਸੇ ਤੋਂ ਕੁਛ ਲੈਣਾ ਦੇਣਾ ਨਹੀਂ, ਆਪਾਂ ਨੂੰ ਆਏਂ ਹੁੰਦਾ ਵੀ ਜ਼ਿਮੀਂਦਾਰਾਂ ਦਾ ਫਾਇਦਾ ਹੋ ਜਾਵੇ।
ਆਪਾਂ ਇਹ ਕੋਈ ਪ੍ਰਮੋਸ਼ਨਲ ਵੀਡੀਓ ਨਹੀਂ, ਤੇ ਆਪਾਂ ਜਿਹੜਾ ਰਿਜ਼ਲਟ ਆਇਆ ਆਪਾਂ ਤੁਹਾਨੂੰ ਉਹ ਦੱਸ ਰਹੇ ਹਾਂ। ਆਪਾਂ ਨੂੰ ਪੈਸੇ ਧੇਲੇ ਦਾ ਕੋਈ ਲਾਲਚ ਨਹੀਂ, ਹੱਕ ਸੱਚ ਦੀ ਕਮਾਈ ਕਰਕੇ ਰਾਜੀ ਹਾਂ ਆਪਾਂ। ਤੇ ਆਪਾਂ ਉਹ ਵੀਡੀਓ ਪਾਵਾਂਗੇ ਜਿਹ 'ਚ ਜ਼ਿਮੀਂਦਾਰਾਂ ਦਾ ਫਾਇਦਾ ਹੋਵੇ, ਤੇ ਆਪਾਂ ਨੂੰ ਕੰਪਨੀਆਂ ਦਾ ਫਾਇਦਾ ਕਰਨ ਦੀ ਕੋਈ ਝਾਕ ਨਹੀਂ। ਆਪਾਂ ਆਪ ਜ਼ਿਮੀਂਦਾਰ, ਆਪਾਂ ਜ਼ਿਮੀਂਦਾਰ ਭਰਾਵਾਂ ਦਾ ਫਾਇਦਾ ਕਰਾਂਗੇ। ਜਿਹੜਾ ਰਿਜ਼ਲਟ ਆਇਆ, ਜਿਹੜੀ ਚੀਜ਼ ਆਪਾਂ ਆਪ ਵਰਤੀ ਆ, ਤੇ ਉਹਦਾ ਤੁਹਾਨੂੰ ਆਪਾਂ ਦੱਸਾਂਗੇ, ਤੇ ਰਿਜ਼ਲਟ ਬਹੁਤ ਵਧੀਆ ਸੀ। ਇੱਧਰ ਆਪਾਂ ਆਹ ਕਿੱਲੇ ਤੇ ਇੱਥੇ ਛੇ ਕਨਾਲਾਂ ਥਾਂ ਤੇ ਸਾਰੇ ਤੇ ਦਵਾਈ ਪਾਈ, ਬਹੁਤ ਵਧੀਆ ਰਿਜ਼ਲਟ ਸੀ। ਧੰਨਵਾਦ ਦੋਸਤੋ, ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰੋ। ਆਪਾਂ ਤੁਹਾਡੇ ਹੱਕ ਸੱਚ ਜਿੱਥੇ ਤੁਹਾਡਾ ਫਾਇਦਾ ਹੋ ਹੋ ਸਕੇ, ਆਪਾਂ ਉਹ ਤੁਹਾਡੀਆਂ ਉੱਦਾਂ ਦੀਆਂ ਵੀਡੀਓ ਲੈ ਕੇ ਆਵਾਂਗੇ। ਆਪਾਂ ਤੁਹਾਡਾ ਨੁਕਸਾਨ ਕਰਨ ਵਾਲੀ ਕੋਈ ਵੀਡੀਓ ਨਹੀਂ ਲਿਆਉਂਦੇ। ਧੰਨਵਾਦ ਦੋਸਤੋ।